ਸਤਿ ਸ਼੍ਰੀ ਅਕਾਲ। ਅੱਜ ਅਸੀਂ ਮਾਤਰਾਵਾਂ ਦੀ ਆਵਾਜ਼ ਤੇ ਮਾਤਰਾਵਾਂ ਦੇ ਸ਼ਬਦਾਂ ਬਾਰੇ ਜਾਣਾਂਗੇ। ਮਾਤਰਾ, ਆਵਾਜ਼, ਸ਼ਬਦ। ਮੁਕਤਾ ਅ ਮੰਮਾ ਟੈਂਕਾ ਰਾਰਾ ਮਟਰ। ਕੰਨਾ ਅ ਵਾਵੇ ਨੂੰ ਕੰਨਾ, ਜੱਜੇ ਨੂੰ ਕੰਨਾ ਵਾਜਾ। ਸਿਹਾਰੀ ਈ ਕੱਕੇ ਨੂੰ ਸਿਹਾਰੀ ਰਾਰਾ ਨੰਨਾ ਕਿਰਨ। ਬਿਹਾਰੀ ਈ ਐੜਾ ਸੱਸਾ ਲੱਲੇ ਨੂੰ ਬਿਹਾਰੀ ਅਸਲੀ। ਔਂਕੜ ਉ ਗੱਗੇ ਨੂੰ ਔਂਕੜ ਰਾੜਾ ਗੁੜ। ਦੁਲੈਂਕੜ ਉ ਸੱਸੇ ਨੂੰ ਦੁਲੈਂਕੜ ਰਾਰਾ ਜੱਜਾ ਸੂਰਜ। ਲਾਂ ਏ ਛੱਛੇ ਨੂੰ ਏ ਰਾਰਾ ਸ਼ੇਰ। ਦੁਲਾਵਾਂ ਆ ਐੜੇ ਨੂੰ ਦੁਲਾਵਾਂ ਨੰਨਾ ਕੱਕਾ ਐ ਨ ਕ। ਹੋੜਾ ਉ ਮੰਮੇ ਨੂੰ ਹੋੜਾ ਰਾਰਾ ਮੋਰ। ਕਨੋੜਾ ਓ ਐੜੇ ਨੂੰ ਕਨੋੜਾ ਰਾਰਾ ਤੱਤਾ ਔਰਤ। ਧੰਨਵਾਦ ਜੀ।